ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਤੁਹਾਡੀ ਸਕਰੀਨ ਤੇ ਦਿਖਾਈ ਦੇ ਰਹੀ ਇਹ ਵੀਡੀਓ ਆਮ ਆਦਮੀ ਪਾਰਟੀ ਦੇ ਹਲਕਾ ਮੌੜ ਤੋਂ ਐਮਐਲਏ ਸੁਖਵੀਰ ਸਿੰਘ ਮਾਈਸਰਖਾਨਾ ਦੀ ਹੈ, ਜਿਸ ਵਿੱਚ ਇੱਕ ਵਿਅਕਤੀ ਉਹਨਾਂ ਨੂੰ ਬੇਨਤੀ ਰੂਪੀ ਸ਼ਬਦ ਕਹਿ ਰਿਹਾ ਹੈ ਤੇ ਸੁਖਵੀਰ ਸਿੰਘ ਮਾਈਸਰਖਾਨਾ ਕਹਿੰਦੇ ਨੇ ਕਿ ਮੈਂ ਲਗਾਤਾਰ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਲਾਉਣਾ ਹੈ, ਪਰ ਇਸ ਦਰਮਿਆਨ ਉਹ ਜਿਸ ਫੋਨ ਦੇ ਵਿੱਚ ਵੀਡੀਓ ਬਣ ਰਹੀ ਹੁੰਦੀ ਹੈ ਉਸ ਫੋਨ ਨੂੰ ਖੋਹ ਲੈਂਦੇ ਨੇ ਤੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ੋਰ-ਸ਼ੋਰ ਦੇ ਨਾਲ ਪ੍ਰਚਾਰੀ ਜਾ ਰਹੀ ਹੈ। ਜਿੱਥੇ ਆਮ ਲੋਕ ਇਸ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਤਾਂ ਉੱਥੇ ਵਿਰੋਧੀ ਪਾਰਟੀਆਂ ਦੇ ਲੀਡਰ ਵੀ ਇਸ ਵੀਡੀਓ ਨੂੰ ਜ਼ੋਰ-ਸ਼ੋਰ ਦੇ ਨਾਲ ਸ਼ੇਅਰ ਕਰ ਰਹੇ ਨੇ ਤੇ ਸਰਕਾਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਆਓ ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ।
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਦੱਸ ਦਈਏ ਕਿ ਇਸ ਵੀਡੀਓ ਨੂੰ ਬਿਕਰਮ ਸਿੰਘ ਮਜੀਠੀਆ ਨੇ ਵੀ ਆਪਣੇ ਸੋਸ਼ਲ ਮੀਡੀਆ ਤੋਂ ਸ਼ੇਅਰ ਕੀਤਾ ਹੈ ਤੇ ਲਿਖਿਆ, ਅੱਜ ਹਲਕਾ ਮੌੜ ਦੇ ਐਮਐਲਏ ਸੁਖਵੀਰ ਸਿੰਘ ਮੈਸਰਖਾਨਾ ਨੂੰ ਮੌੜ ਮੰਡੀ ਦੇ ਮੌੜ ਕਲਾਂ ਵਿਖੇ ਇੱਕ ਪ੍ਰੋਗਰਾਮ ਵਿੱਚ ਲੋਕਾਂ ਨੇ ਸਵਾਲ ਕੀਤੇ। ਐਮਐਲਏ ਸਾਹਿਬ ਨੇ ਫੋਨ ਖੋਲਿਆ। ਕੀ ਇਹ ਬਦਲਾਵ ਹੈ? ਇਹ ਤਾਂ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ, ਜਿਹੜਾ ਮਰਜ਼ੀ ਸਵਾਲ ਕਰੇ। ਸੋ ਅਜਿਹੇ ਟਾਈਟਲ ਲਿਖ ਕੇ ਇਸ ਵੀਡੀਓ ਨੂੰ ਵਿਰੋਧੀ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਵੀ ਸ਼ੇਅਰ ਕੀਤਾ ਜਾ ਰਿਹਾ ਹੈ। ਪਰ ਇਸ ਵੀਡੀਓ ਦੇ ਪ੍ਰਸਾਰਿਤ ਹੋਣ ਤੋਂ ਬਾਅਦ ਹਲਕਾ ਮੌੜ ਦੇ ਐਮਐਲਏ ਸੁਖਵੀਰ ਸਿੰਘ ਮੈਸਰਖਾਨਾ ਦੀ ਕੀ ਪ੍ਰਤੀਕਿਰਿਆ ਰਹਿੰਦੀ ਹੈ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ। Bureau report, Punjabi Lok channel.
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।
ਦੋ ਦੋ ਘੰਟੇ ਲਾਉਣਾ ਹੈ।
ਇੱਕ ਤਿੰਨ ਤਿੰਨ ਘੰਟੇ ਲਾਉਣਾ ਹੈ।